ਤੁਰੀ ਦੀ ਪਰਵਰਤਨ ਸੰਸਥਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਤੁਰੀ ਵਿਖੇ ਲਗਾਏ ਗਏ ਇਸ ਖੂਨਦਾਨ ਕੈਂਪ ਵਿੱਚ ਸਿਵਲ ਸਰਜਨ ਸੰਗਰੂਰ ਡਾਕਟਰ ਕਿਰਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਨੇ ਸੰਸਥਾ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਸੰਸਥਾ ਵੱਲੋਂ ਇਹ ਕੀਤਾ ਗਿਆ ਉਪਰਾਲਾ ਬੇਹਦ ਹੀ ਪ੍ਰਸ਼ੰਸਨਯੋਗ ਹੈ ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ ਅਤੇ ਖੂਨਦਾਨ ਨਾਲ ਜਿੱਥੇ ਕਈ ਕੀਮਤੀ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਹਨ ਉੱਥੇ ਹੀ ਹੋਰਨਾਂ ਨੂੰ ਵੀ ਇਹ ਸੰਸਥਾ ਵੱਲੋਂ ਖੂਨਦਾਨ ਕਰਨ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ ਹਾਂ ਜਿਹੜਾ ਕੈਂਪ ਲਗਾਇਆ ਗਿਆ ਪ੍ਰਵੰਤਕ ਪ੍ਰਵੰਤਰਿਕ ਕੈਂਪੋਂ ਇੱਕ ਬਹੁਤ ਹੀ ਸਲਾਗਾਯੋਗ ਕਦਮ ਹੈਗਾ ਮੈਂ ਤਾਂ ਬਾਕੀ ਜਿੰਨੀਆਂ ਵੀ ਜ਼ਿਲ੍ਹੇ ਦੀਆਂ ਐਨ ਜੀਓ ਨੇ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਉਹ ਇਸ ਕੈਂਪ ਤੋਂ ਪ੍ਰੇਰਣਾ ਲੈ ਕੇ ਉਹ ਵੀ ਵੱਧ ਵੱਧ ਜਿਹੜਾ ਯੋਗਦਾਨ ਆਪਣਾ ਪਾਉਣ ਦੇਖੋ ਇਹ ਡਰ ਨਹੀਂ ਬਿਲਕੁਲ ਕੋਈ ਲੋੜ ਨਹੀਂ ਹੈਗੀ ਕੋਈ ਜੰਗ ਪਰਸੈਂਟੇਜ 18 ਸਾਲ ਤੋਂ ਉੱਪਰ ਉਮਰ ਦੇਗਾ ਉਹ ਖੂਨਦਾਨ ਕਰ ਸਕਦਾ ਹੈਗਾ ਜਿਹੜਾ ਖੂਨ ਹੈਗਾ ਇਹ ਜਦੋਂ 24 ਆਪਣਾ ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਾ ਹੋਵੇ ਤੇ ਕਿਸੇ ਤਰ੍ਹਾਂ ਦੀ ਕੋਈ ਮਿੱਥ ਨਹੀਂ ਹੈਗੀ ਸਭ ਨੂੰ ਵੱਤਵਾ ਜਿਹੜਾ ਖੂਨ ਹੈ ਉਹਦਾਨ ਆਪਣਾ ਲਾਈਫ ਦੇ ਵਿੱਚ ਕਰਨਾ ਚਾਹੀਦਾ ਹੈਗਾ ਸਾਰੇ ਇਹ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸਾਡੇ ਵੱਲੋਂ ਇੱਕ ਨਿੱਕੀ ਜਿਹੀ ਕਾਰਜ ਸੀਗਾ ਬਹੁਤ ਸਹਿਯੋਗ ਕਰਕੇ ਲੋਕਾਂ ਕਰਕੇ ਵੱਡਾ ਕਾਰਜ ਹੋ ਗਿਆ ਜੀ ਤੇ ਮਾਨ ਦਾ ਪ੍ਰਚਨ ਹੁਕਮ ਕੀ ਗਾਣੇ ਕੱਤੀ ਜੀ ਸਰ ਜਿਹੜੇ ਗਰੀਬ ਲੋੜਵੰਦ ਦੇ ਪਰਿਵਾਰ ਗਰੀਬ ਨੇ ਉਹਨਾਂ ਦਾ ਇਲਾਜ ਕਰਾਉਂਦੀ ਆ ਜੀ ਤੇ ਸਕੂਲ 'ਚ ਜਿਹੜੇ ਗਰੀਬ ਬੱਚੇ ਨੇ ਜਿਹੜੇ ਨਹੀਂ ਕਿਤਾਬਾਂ ਲੈ ਸਕਦੇ ਉਹਨਾਂ ਦੀ ਫੀਸਾਂ ਵੀ ਭਰਦੀ ਆ ਜੀ ਕਾਫੀ ਲੰਮੇ ਸਾਲ ਤੋਂ ਅਪਣਾਏ ਹੋਏ ਨੇ ਸੰਸਤਾ ਦੁਆਰਾ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾਈ ਲਈ ਫੀਸਾਂ ਕਿਤਾਬਾਂ ਤੇ ਹੋਰ ਚੀਜ਼ਾਂ ਮੁਹੱਈਆ ਕਰਾਉਂਦੇ ਹਾਂ ਜੀ ਹਾਂ ਜੀ ਵਾਤਾਵਰਨ ਦੀ ਸੁੱਧਤਾ ਲਈ ਗ੍ਰੀਨ ਤੇ ਲਾਲੀ ਤੇ ਹਰਿਆਲੀ ਵਾਂਗੂ ਅਸੀਂ ਬਹੁਤ ਕੰਮ ਕੀਤਾ ਤੋਤਾਪੁਰੀ ਰੋਡ ਧੂਰੀ ਸਾਰੇ ਆਲੇ-ਦਾਲੇ ਸੰਸਥਾਵਾਂ ਵੱਲੋਂ ਦਰਖਤ ਲਾਏ ਗਏ ਨੇ ਇਸ ਵਾਰੀ ਮੰਡੀ ਚ ਲਾਏ ਗਏ ਨੇ ਤੋ ਹਰੇਕ ਗ੍ਰੀਨ ਦਿਵਾਲੀ ਤੇ ਦਿਵਾਲੀ ਤੇ ਅਸੀਂ ਬੁੱਟੇ ਵੰਡਦੇ ਆ ਤੇ ਕਿਸੇ ਦਾ ਜੇ ਭੋਗ ਹੁੰਦਾ ਉੱਥੇ ਬੁੱਟਿਆਂ ਦੀ ਸਟਾਲ ਲਾਈ ਜਾਂਦੀ ਆ ਤੇ ਖੂਨਦਾਨ ਕੈਂਪ ਲਾਏ ਜਾਂਦਾ ਤਾਂ ਕਿ ਚੀਜ਼ਾਂ ਤੇ ਕਮੀ ਨਾ ਹੋਵੇ ਅੱਜ ਦੀ ਨੋਜਨ ਸੀਡੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਸਰ ਇਹ ਜੇ ਵੀ ਬਾਈ ਸਾਲ ਤੋਂ ਬੰਦਾ ਖੂਨਦਾਨ ਕਰਨ ਲੱਗ ਜੇ ਖੇਤਰ ਚ ਪਾ ਜੇ ਤਾਂ ਕਿਸੇ ਦੀ ਖੂਨਦਾਨ ਦੀ ਕਮੀ ਕਰਕੇ ਕਦੇ ਕਿਸੇ ਦੀ ਜਾਨ ਨਾ ਜਾਵੇ ਅਸੀਂ ਕਹਿੰਦੇ ਵੀ ਕਾਲਜਾਂ ਵਾਲਿਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਇਹ ਕੰਮਾਂ 'ਚ ਹਿੱਸਾ ਪਾਓ ਤਾਂ ਕਿ ਵੀ ਆਪਾਂ ਦੂਜੀ ਕਿਸੇ ਦੀ ਜਾਨ ਬਚਾ ਸਕੀਏ ਸਭ ਤੋਂ ਪਹਿਲਾਂ ਤਾਂ ਮੈਂ ਸੰਸਥਾ ਬਾਰੇ ਸਭੇ ਕਲਕੈ ਨਹੀਂ ਚਾਹੂੰਗਾ ਇਹ ਪਰਵਰਚਨ ਸੰਸਥਾ ਦਾ ਇੱਕ ਲਕਸ਼ ਹੈ ਸਮਾਜ ਦੀ ਸੇਵਾ ਕਰਨਾ ਵੱਧ ਛੜ ਕੇ ਜਿਵੇਂ ਕਿ ਬਲੱਡ ਡੋਨੇਸ਼ਨ ਕੈਂਪ ਔਰ ਇਹਨਾਂ ਦੇ ਕੈਂਪ ਦੇ ਵਿੱਚ ਅੱਜ ਤੱਕ ਮੈਂ ਜਿੰਦੇਵਾਲੀ ਵੀ ਇੱਥੇ ਆਇਆ ਬਹੁਤ ਹੀ ਵਧੀਆ ਹਲੀਮੀ ਨਾਲ ਇਹਨਾਂ ਦੇ ਜਿੰਨੇ ਵੀ ਮੈਂਬਰ ਨੇ ਹਰ ਇੱਕ ਮੈਂਬਰ ਨੂੰ ਬੜੇ ਹਲੀਮੀ ਨਾਲ ਮਿਲਦੇ ਨੇ ਔਰ ਉਹਨੂੰ ਪ੍ਰੇਰਿਤ ਕਰਦੇ ਨੇ ਕਿ ਤੁਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਕਿਉਂਕਿ ਬਲੱਡ ਡੋਨੇਟ ਕਰਨ ਨਾਲ ਪਤਾ ਨਹੀਂ ਕਿਸ-ਕਿਸ ਦੀਆਂ ਰਗਾਂ ਦੇ ਵਿੱਚ ਜਾ ਕੇ ਕਿਸ-ਕਿਸ ਮੈਂਬਰ ਦੀਆਂ ਕਿੰਨੀਆਂ ਜਾਨਾਂ ਬਚਾਉਣੀ ਐ ਦੂਜੇ ਨੰਬਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਕੈਂਸਰ ਹਸਪਤਾਲ ਹੈ ਉੱਥੇ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਇਹ ਹੋਰ ਵੀ ਬਹੁਤ ਉਤਮ दान ਹੈ ਇਸ ਚੀਜ਼ ਦਾ ਕਿਉਂਕਿ ਕੈਂਸਰ ਦੇ ਮਰੀਜ਼ ਨੂੰ ਬਲੱਡ ਕਾਫੀ ਤੌਰ ਤੇ ਜ਼ਿਆਦਾ ਲੱਗਦਾ ਹੈ ਔਰ ਇਸ ਸੰਸਥਾ ਦੀਆਂ ਹੋਰ ਵੀ ਕਈ ਇਸ ਤਰ੍ਹਾਂ ਦੇ ਅਪਰਾਧ ਨੇ ਜਿਸ ਕਿਸੇ ਪੇਸ਼ੈਂਟ ਦਾ ਕੋਈ ਹਸਪਤਾਲ ਚ ਪਿਆ ਉਹਦੇ ਕੋਲ ਪੈਸੇ ਨਹੀਂ ਹੈਗੇ ਉਹਦਾ ਇਲਾਜ ਨਹੀਂ ਹੋ ਸਕਦਾ ਤਾਂ ਇਹ ਸੰਸਥਾ ਵੱਧ ਚੜ ਕੇ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਆਪਣੇ ਆਲੇ ਦੁਆਲੇ ਦਾਨੀ ਸਜਣਾ ਤੋਂ ਪੈਸਾ ਚਾਹੇ ਇਕੱਠਾ ਕਰਕੇ ਜਿੰਨੇ ਮਰਜ਼ੀ ਕਰਨ ਉਹਦਾ ਲਾਜ ਕਰਾਉਂਦੇ ਨੇ ਔਰ ਉਸ ਆਦਮੀ ਦੇ ਦੁਆਰਾ ਇਸ ਦੁਨੀਆ ਦੇ ਵਿੱਚ ਚਲਣ ਫਿਰਨ ਦਾ ਇੱਕ ਬਣਾਉਂਦੇ ਨੇ ਇਹ ਸੰਸਥਾ ਬਹੁਤ ਹੀ بڑا ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਦੇਦੀ ਹੈ ਸਾਡਾ ਜਿਹੜਾ ਅੱਜ ਦਾ ਸਮਾਜ ਹੈ ਇਹ ਸਮਾਜ ਸੇਵੀ ਸੰਸਥਾਵਾਂ ਦੇ ਸਿਰ ਤੇ ਚੱਲ ਰਿਹਾ ਹੈ ਔਰ ਮੈਂ ਤਾਂ ਕੱਲ੍ਹ ਹੋਰ ਕਹੂੰਗਾ ਸਾਰੀਆਂ ਸੰਸਥਾਵਾਂ ਨੂੰ ਬਿਨ ਨਿਰਪੱਖ ਹੋ ਕੇ ਬਿਨਾ ਕਿਸੇ ਡਰ ਪੈ ਤੌਰ ਬਿਨਾ ਕਿਸੇ ਇਧਰ ਉਧਰ ਦੀ ਕੋਈ ਕਈ ਵਾਰੀ ਕੀ ਹੁੰਦੀ ਹੈ ਵੀ ਸੰਸਥਾ ਕੀ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ ਲਾਹ ਦੇਖਦੇ ਹੋਏ ਵੱਧ ਤੋਂ ਵੱਧ ਸਮਾਜ ਸੇਵਾ ਦੇ ਪੁਚੀਤ ਸਾਪਾ ਥੈਂਕ ਯੂ ਬਹੁਤ ਹੀ ਲੱਗਿਆ ਜੀ ਤੀਜੀ ਵਾਰ ਬਲੱਡ ਦੇ ਰਹੇ ਆ ਜੀ ਇਹਦਾ ਸਰੀਰ ਵੀ ਫਿਰ ਮੈਂ ਫਰੈਸ਼ ਚ ਮਹਿਸੂਸ ਕਰਦਾ ਤੇ ਵੱਧ ਤੋਂ ਵੱਧ ਮੁੰਡੇ ਨੌਜਵਾਨ ਨੂੰ ਕਹਿੰਦੇ ਆ ਵੀ ਬਲੱਡ ਟੂ ਬਲ ਡੋਨੇਟ ਕਰੋ ਕੋਈ ਤਕਲੀਫ ਕੋਈ ਪਰੇਸ਼ਾਨੀ ਨਹੀਂ ਕੋਈ ਪਰੇਸ਼ਾਨੀ ਨਹੀਂ ਹਾਂ ਜੀ ਬਹੁਤ ਹੀ ਮਹਿਸੂਸ ਹੋ ਰਿਹਾ ਹੈ ਕਿ ਅੱਜ ਕੱਲ੍ਹ ਲੋਕਾਂ ਵੱਲੋਂ ਇਹ ਚੀਜ਼ ਤੋਂ ਦੂਰ ਭੱਜ ਕੇ ਉਹਨਾਂ ਨੇ ਇੱਕ ਮੈਸੇਜ ਕਰੇ ਨਾ ਲਈ ਹੀ ਮੈਸੇਜ ਬਤਵਤਾ ਡੋਨੇਟ ਕਰੋ ਕਿਸੇ ਦੀ ਹੈਲਪ ਹੋ ਜਾਂਦੀ ਹੈ ਕਿਸੇ ਲੋੜਵੰਦ ਦੀ ਨਾਲੇ ਆਪਣਾ ਵੀ ਸਰੀਰ ਰੀਫਰੈਸ਼ ਹੋ ਜਾਂਦਾ ਹਾਂਜੀ ਮੈਂ ਇਹ ਕਹਿਣਾ ਚਾਹੂੰਗੀ ਕਿ ਪਹਿਲਾਂ ਤਾਂ ਮਾਲਵਾ ਪਰਵਰਤਨ ਦਾ ਉਹ ਬਹੁਤ ਹੀ ਜ਼ਿਆਦਾ ਸਮਾਜ ਸੇਵਾ ਦਾ ਜੋ ਕਰ ਰਹੇ ਨੇ ਔਰ ਦੂਸਰਿਆਂ ਨੂੰ ਵੀ ਜੋ ਵਧੀਆ ਰਾਹ ਦਿਖਾ ਰਹੇ ਨੇ ਪਤ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਖੂਨਦਾਨ ਲੱਗ ਰਿਹਾ ਇਹਦੇ ਵਿੱਚ ਸਾਨੂੰ ਵੱਧ ਚੜ ਕੇ ਇਸਾ ਲੈਣਾ ਚਾਹੀਦਾ ਹੈ ਕਿਉਂਕਿ ਆਪਣੇ ਲਈ ਜਿਉਣਾ ਤਾਂ ਜਿਉਣਾ ਹਰ ਕੋਈ ਜੀ ਲੈਂਦਾ ਲੇਕਿਨ ਸਮਾਜ ਲਈ ਜਿਉਣਾ ਦੀ ਅਸਲੀ ਜਿਉਣਾ ਹੁੰਦਾ ਇਸ ਲਈ ਸਾਨੂੰ ਭਗਤ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਸਾਨੂੰ ਵੀ ਆਪਣਾ ਜੀਵਨ ਦੂਜਿਆਂ ਨੂੰ ਸਿਰੋੜਾ ਬਹੁਤ ਸਮਰਪਿਤ ਜਰੂਰ ਕਰਨਾ ਚਾਹੀਦਾ ਬਾਕੀ ਤਾਂ ਜੋ ਵੀ ਹੈ ਸਮਾਜ ਸੇਵਾ ਹੀ ਅਸਲੀ ਸੇਵਾ ਹੈ ਮੈਮ ਤੁਸੀਂ ਖੂਨਦਾਨ ਵੀ ਕੀਤਾ ਵਾ ਕੋਈ ਤਕਲੀਫ ਕਿਸ ਤਰ੍ਹਾਂ ਮਹਿਸੂਸ ਕਰ ਰਹੀ ਹੈ ਨੇ ਜੀ ਕੋਈ ਤਕਲੀਫ ਨਹੀਂ ਸਭਾ ਇਸ ਤੋਂ ਬਜਾਏ ਇਸ ਨੇ ਕਿ ਮੈਨੂੰ ਬਹੁਤ ਸਪੈਸ਼ਲ ਫੀਲ ਕਰਵਾਇਆ ਗਿਆ ਉਹ ਰਿਹਾ ਕੇ ਜਦੋਂ ਕਿ ਮੈਂ ਐਡਾ ਕੋਈ ਮਹਾਨ ਕੰਮ ਨਹੀਂ ਕੀਤਾ ਬਟ ਫਿਰ ਵੀ ਮੈਨੂੰ ਬਹੁਤ ਹੀ ਜ਼ਿਆਦਾ ਸਪੈਸ਼ਲ ਫੀਲ ਕਰਵਾਇਆ ਕਿ ਪਤਾ ਨਹੀਂ ਅਸੀਂ ਕੀ ਕੀ ਕੰਮ ਕੀਤਾ ਫਸਟ ਟਾਈਮ ਦਿੱਤਾ ਸੀ ਅੱਗੇ ਵੀ ਦਿੰਦੇ ਹਾਂ ਹਾਂ ਜੀ ਮੈਂ ਫਸਟ ਟਾਈਮ ਦਿੱਤਾ ਲੇਕਿਨ ਇਹ ਮੇਰਾ ਫਸਟ ਟਾਈਮ ਨਹੀਂ ਹੈ ਹੁਣ ਇਸ ਤੋਂ ਬਾਅਦ ਇਹ ਸੀਰੀਜ਼ ਚੱਲਦੀ ਰਹੇਗੀ ਅਨ ਲੇਡੀਜ਼ ਲਈ ਕੀ ਮੈਸੇਜ ਦੇਣਾ ਚਾਹੁੰਦੇ ਲੇਡੀਜ਼ ਲਈ ਇਹੀ ਮੈਸੇਜ ਹੈ ਕਿ ਇਹ ਇੱਕ ਦਾ ਦਿਮਾਗ ਦੇ ਵਿੱਚ ਉਹ ਹੀ ਗੱਲ ਜਰੂਰ ਕਰ ਦੇਣੀ ਚਾਹੀਦੀ ਹੈ ਕਿ ਲੇਡੀਜ਼ ਨੂੰ ਬਲੱਡ ਡੇਟ ਨਹੀਂ ਕਰਨਾ ਚਾਹੀਦਾ ਜਾਂ ਕਮਜ਼ੋਰੀ ਆ ਜਾਂਦੀ ਹੈ ਜਾਂ ਕੋਈ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੈਨੂੰ ਕੋ ਭਰਾਟ ਨਹੀਂ ਕੋਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਰਕ ਨਹੀਂ ਪਿਆ ਤਾਂ ਲੇਡੀਜ਼ ਨੂੰ ਵੀ ਜਦੋਂ ਬਾਕੀ ਗੱਲਾਂ ਦੇ ਵਿੱਚ ਲੇਡੀਜ਼ ਸਾਰੇ ਕਿਤੇ ਬਰਾਬਰ ਨਾਲ ਖੜੀਆਂ ਨੇ ਤਾਂ ਫਿਰ ਇਸ ਗੱਲ ਦੇ ਵਿੱਚ ਮੈਨੂੰ ਜ਼ਿਆਦਾ ਲੇਡੀਜ਼ ਦੀ ਗਿਣਤੀ ਅੱਗੇ ਹੋਣੀ ਚਾਹੀਦੀ ਹੈ